ਦੀਪਕ ਜੀ, Amritpal Singh ਨੇ ਜਦੋਂ ਲੋਕ ਸਭਾ ਦੀ ਚੋਣ ਲੜੀ ਸੀ, ਉਸ ਤੋਂ ਬਾਅਦ ਹੀ ਇਸ ਤਰ੍ਹਾਂ ਦੇ ਕੁਝ ਚਰਚੇ ਛਿੜੇ ਸੀ। ਮੈਨੂੰ ਯਾਦ ਆ ਆਪਾਂ ਵੀ ਉਦੋਂ ਗੱਲ ਕੀਤੀ ਸੀ ਵੀ ਕੀ Amritpal Singh ਹੁਣ SGPC ਦੀ ਚੋਣਾਂ ਵੱਲ ਰੁਖ ਕਰਨਾ ਚਾਹੁੰਦੇ ਨੇ ਜਾਂ ਉੱਧਰ ਉਹ ਫੋਕਸ ਕਰਨਗੇ। ਹੁਣ ਖਬਰਾਂ ਇਹ ਆ ਰਹੀਆਂ ਨੇ ਵੀ SGPC ਦੀਆਂ ਚੋਣਾਂ ਦੇ ਵਿੱਚ Amritpal Singh ਦੇ ਪਿਤਾ ਉਮੀਦਵਾਰ ਹੋਣਗੇ ਜੀ।
ਬਿਲਕੁਲ ਜੀ, Amritpal Singh ਹੋਰਾਂ ਦੇ ਬਤੌਰ ਮੈਂਬਰ ਪਾਰਲੀਮੈਂਟ ਚੁਣੇ ਜਾਣ ਤੋਂ ਬਾਅਦ ਜਾਂ ਸਰਬਜੀਤ ਸਿੰਘ ਖਾਲਸਾ ਦੇ ਜਿੱਤਣ ਤੋਂ ਬਾਅਦ ਇਹ ਚਰਚਾ ਖੂਬ ਚੱਲੀ ਕਿ ਇਹ ਰਾਜਨੀਤਿਕ ਦਲ ਬਣਾ ਸਕਦੇ ਨੇ। ਸਰਬਜੀਤ ਸਿੰਘ ਖਾਲਸਾ ਨੇ ਗੱਲ ਸਾਹਮਣੇ ਵੀ ਲਿਆਂਦੀ ਹੈ ਨਾ, ਤੇ ਇੱਥੋਂ ਤੱਕ ਕਿ ਕੁਝ ਹੋਰ Amritpal Singh ਦੇ ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਨਾਲ ਨੇ, ਉਹਨਾਂ ਵੱਲੋਂ ਵੀ ਜਿਮਨੀ ਚੋਣਾਂ ਲੜਨ ਦੀਆਂ ਚਰਚਾਵਾਂ ਆਈਆਂ।
ਹੂੰ ਹੂੰ
ਪਰ ਇਹ ਸਭ ਦੇ ਦਰਮਿਆਨ ਸ਼੍ਰੋਮਣੀ ਕਮੇਟੀ ਦੀ ਵੋਟਾਂ ਬਣਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ।
ਹੂੰ ਹੂੰ
ਸ਼੍ਰੋਮਣੀ ਕਮੇਟੀ ਦੀ ਚੋਣ ਲੰਮੇ ਸਮੇਂ ਤੋਂ ਲਟਕਦੀ ਆ ਰਹੀ ਹੈ, 2011 ਤੋਂ ਪੈਂਡਿੰਗ ਪਈ ਹੈ, 2024 ਆ ਗਿਆ।
ਜੀ।
ਸੋ ਹੁਣ ਜਦੋਂ ਚੋਣ ਪ੍ਰਕਿਰਿਆ ਦੇ ਹਵਾਲੇ ਨਾਲ ਇਹ ਚਰਚਾ ਤੁਰੀ ਕਿ ਵੀ ਹਾਂ ਹੁਣ ਚੋਣਾਂ ਹੋ ਸਕਦੀਆਂ ਨੇ, ਕਿਉਂਕਿ ਹੁਣ ਤਾਂ ਵੋਟਾਂ ਬਣਨ ਦੀ ਪ੍ਰਕਿਰਿਆ ਤੁਰ ਪਈ ਆ। ਧਾਮੀ ਹੋਰਾਂ ਨੇ ਜਦੋਂ ਕਿ ਸਰਕਾਰ ਤੇ ਵੀ ਸਵਾਲ ਖੜੇ ਕੀਤੇ ਨੇ।
ਹੂੰ ਹੂੰ
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕਿਹਾ ਕਿ ਪੰਜਾਬ ਸਰਕਾਰ ਖੇਡ ਖੇਡ ਰਹੀ ਆ, ਉਹ ਜਾਣਬੁੱਝ ਕੇ ਸੰਪੂਰਨ ਸਿੱਖਾਂ ਨੂੰ ਮਤਲਬ ਉਹਨਾਂ ਦੇ ਵਿੱਚ ਘੁਸਪੈਠ ਕਰਾ ਕੇ ਕੁਝ ਗਲਤ ਵੋਟਾਂ ਬਣਾ ਰਹੀ ਹੈ, ਬੀਬੀਆਂ ਦੀ ਬਿਨਾਂ ਫੋਟੋਆਂ ਤੋਂ ਵੋਟਾਂ ਬਣਾ ਰਹੀ ਹੈ। ਉਹਨਾਂ ਨੇ ਇਹ ਵੀ ਸਵਾਲ ਖੜਾ ਕੀਤਾ।
ਹੂੰ
ਪਰ ਇਹ ਸਾਰੀ ਪ੍ਰਕਿਰਿਆ ਜਦੋਂ ਵੋਟਾਂ ਬਣਾਉਣ ਦੀ ਚੱਲ ਰਹੀ ਹੈ ਤਾਂ ਇਹਦਾ ਮਤਲਬ ਇਹ ਹੋ ਗਿਆ ਕਿ ਆਉਣ ਵਾਲੇ ਦਿਨਾਂ 'ਚ SGPC ਦੀਆਂ ਚੋਣਾਂ ਹੋ ਸਕਦੀਆਂ ਨੇ।
ਜੀ।
ਤੇ ਇਸ ਚੋਣਾਂ 'ਚ Amritpal Singh ਦੇ ਪਿਤਾ ਤਰਸੇਮ ਸਿੰਘ ਚੋਣ ਲੜ ਵੀ ਸਕਦੇ ਨੇ ਤੇ ਚੋਣਾਂ ਲੜਾ ਵੀ ਸਕਦੇ ਨੇ, ਕਿਉਂਕਿ ਵੱਡੀ ਗਿਣਤੀ 'ਚ ਮੈਂਬਰ ਚੁਣੇ ਜਾਂਦੇ ਨੇ।
ਹੂੰ ਹੂੰ ਜੀ।
ਸੋ ਉਸ ਦੇ ਲਈ ਅੱਜ ਲੁਧਿਆਣਾ 'ਚ ਇੱਕ ਇਕੱਠ ਸੀ,
ਹੂੰ ਹੂੰ
ਉਹਦੇ ਵਿੱਚ Amritpal Singh ਦੇ ਪਿਤਾ ਤਰਸੇਮ ਸਿੰਘ ਹੋਰੀ ਸ਼ਾਮਲ ਹੋਏ, ਵੱਖ-ਵੱਖ ਸਿੱਖ ਸੰਗਠਨਾਂ ਦੇ ਨੁਮਾਇੰਦੇ ਸੀਗੇ, ਕੁਝ ਪੰਥਕ ਧਿਰਾਂ ਦੇ ਨੁਮਾਇੰਦੇ ਸੀ, ਕੁਝ Amritpal Singh ਨੂੰ ਸਮਰਥਨ ਕਰਨ ਵਾਲੀਆਂ ਧਿਰਾਂ ਸੀਗੀਆਂ। ਉਹ ਸਾਰੀਆਂ ਧਿਰਾਂ ਨੇ ਇਸ ਪ੍ਰੋਗਰਾਮ ਦੇ ਵਿੱਚ Amritpal Singh ਦੇ ਪਿਤਾ ਨੂੰ ਵੀ ਸੱਦਿਆ ਸੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਜਾਂ ਬੇਅਦਬੀ ਕਾਂਡ ਦੇ ਮਾਮਲਿਆਂ 'ਚ ਇਨਸਾਫ ਦਿਵਾਉਣ ਲਈ ਉਹ ਜਦੋਜਹਿਦ ਕਰਾਂਗੇ। ਤੇ ਇਹ ਸਭ ਦੇ ਦਰਮਿਆਨ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਜ਼ਰੂਰ ਬਣਾਓ।
ਜੀ।
ਉਹਨਾਂ ਨੇ ਸਿੱਖ ਭਾਈਚਾਰੇ ਨੂੰ ਅਪੀਲ ਕੀਤੀ ਕਿ ਵੋਟਾਂ ਵੱਧ ਤੋਂ ਵੱਧ ਬਣਾਓ, ਸ਼੍ਰੋਮਣੀ ਕਮੇਟੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ।
ਜੀ।
ਸੋ ਇਸ ਗੱਲ ਨੇ ਸੰਕੇਤ ਦਿੱਤੇ ਕਿ Amritpal Singh ਦੇ ਪਿਤਾ ਤਰਸੇਮ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜ ਸਕਦੇ ਨੇ, ਜਾਂ Amritpal Singh ਹੋਰੀ ਖੁਦ ਹੁਣ ਸ਼੍ਰੋਮਣੀ ਕਮੇਟੀ ਕੰਨੀ ਨੂੰ ਵੱਧ ਰਹੇ ਨੇ।
ਹੂੰ ਹੂੰ ਜੀ।
ਤੇ ਸਰਬਜੀਤ ਸਿੰਘ ਖਾਲਸਾ ਵੀ ਇਸ਼ਾਰਾ ਕਰ ਚੁੱਕੇ ਨੇ ਕਿ ਮੇਰੀ ਧਰਮ ਪਤਨੀ ਵੀ ਚੋਣ ਲੜ ਸਕਦੀ ਹੈ, ਤੇ ਹੁਣ ਇਧਰੋਂ ਵੀ ਇਸ਼ਾਰਾ ਰਿਹਾ।
ਹੂੰ
ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਤੁਸੀਂ ਇਹ ਦੇਖੋ ਕਿ ਸੁਖਬੀਰ ਸਿੰਘ ਬਾਦਲ ਧੜੇ ਦੀ ਕੋਸ਼ਿਸ਼ ਜਾਰੀ ਹੈ ਕਿ ਸਾਡਾ ਹੀ ਕੰਟਰੋਲ ਰਹੇ।
ਹੂੰ ਹੂੰ
ਸ਼੍ਰੋਮਣੀ Akali Dal ਅੰਮ੍ਰਿਤਸਰ ਸਿਮਰਨਜੀਤ ਮਾਨ ਹੋਰੀ ਚੋਣ ਲੜਦੇ ਰਹੇ ਨੇ, ਹੈ ਨਾ।
ਜੀ।
ਤੇ ਮਤਲਬ ਕਿ ਇਸੇ ਤਰ੍ਹਾਂ ਜਸਵੀਰ ਸਿੰਘ ਮੰਡ ਹੋਰਾਂ ਨੇ ਇਸ਼ਾਰਾ ਕੀਤਾ ਹਾਂ ਕਿ ਉਹ ਵੀ ਸ਼੍ਰੋਮਣੀ ਕਮੇਟੀ ਦੀ ਚੋਣ ਮੈਦਾਨ 'ਚ ਨਿੱਤਰ ਸਕਦੇ ਨੇ, ਹੈ ਨਾ।
ਜੀ ਜੀ।
ਤੇ ਵਡਾਲਾ ਹੋਰਾਂ ਨੇ ਇੱਕ ਵੱਖਰੀ ਧਿਰ ਬਣਾਈ ਹੈ, ਮਤਲਬ ਵੱਖਰੀ ਵੱਖਰੀ ਪਾਰਟੀ ਖੜੀ ਕੀਤੀ ਹੈ, ਉਹ ਵੀ ਹੋ ਸਕਦਾ ਇਸ ਮੈਦਾਨ 'ਚ ਆ ਜਾਣ। ਤੇ ਇੱਕ ਬਾਗੀ ਅਕਾਲੀ ਧੜਾ ਹਾਂਜੀ ਚੰਦੂ ਮਾਜਰੇ ਹੋਰੀ, ਉਹ ਵੀ ਧੜਾ ਇਸ ਨਾਤੇ ਜਗੀਰ ਕੌਰ ਹੋਰੀ ਨੇ।
ਹੂੰ ਹੂੰ
ਇਹ ਸਭ ਦੇ ਦਰਮਿਆਨ ਜਥੇਦਾਰ ਰਣਜੀਤ ਸਿੰਘ ਹੋਰੀ ਲੰਮੇ ਸਮੇਂ ਤੋਂ ਇਹ ਜਦੋਜਹਿਦ ਕਰਦੇ ਆ ਰਹੇ ਨੇ ਕਿ SGPC ਚੋਣਾਂ ਦੀ ਤਿਆਰੀ ਕਰੀਏ। ਤੇ ਉਹ ਸਭ ਦੇ ਦਰਮਿਆਨ Amritpal Singh ਹੋਰਾਂ ਦੀ ਤਰਜ਼, ਉਹਨਾਂ ਦੇ ਪਰਿਵਾਰਕ ਜੀ ਤੇ ਉਹਨਾਂ ਦੇ ਹੋਰ ਸਾਥੀ ਮੈਦਾਨ 'ਚ ਨਿੱਤਰਦੇ ਨੇ, ਤਾਂ SGPC ਦੀਆਂ ਚੋਣਾਂ ਇਸ ਵਾਰ ਇੱਕ ਨਵੇਂ ਰੰਗ ਦੇ ਵਿੱਚ, ਨਵੇਂ ਰੂਪ 'ਚ ਦੇਖਣ ਨੂੰ ਮਿਲ ਸਕਦੀਆਂ ਨੇ।
ਜੀ।
ਸੋ ਇਸ਼ਾਰਾ ਕਿਤੇ ਨਾ ਕਿਤੇ ਸੰਕੇਤ ਕਰਦਾ ਹੈ। Amritpal Singh ਹੋਰਾਂ ਦੇ ਪਿਤਾ ਨੇ ਇਹ ਵੀ ਗੱਲ ਕਹੀ ਕਿ ਇੱਕ ਦੇਸ਼ 'ਚ ਦੋ ਕਾਨੂੰਨ ਕਿਵੇਂ ਚੱਲੀ ਜਾਂਦੇ ਨੇ।
ਹੂੰ
ਉਹਨਾਂ ਨੇ ਡੇਰਾ ਸਿਰਸਾ ਮੁਖੀ ਦੇ ਹਵਾਲੇ ਨਾਲ, ਬੰਦੀ ਸਿੰਘਾਂ ਦੇ ਹਵਾਲੇ ਨਾਲ ਵੀ ਮੁੱਦਾ ਚੁੱਕਿਆ। ਸੋ ਇੱਕ ਤਰ੍ਹਾਂ ਨਾਲ ਉਹਨਾਂ ਨੇ ਚੋਣ ਪ੍ਰਚਾਰ ਦਾ ਆਪਣਾ ਏਜੰਡਾ ਵੀ ਦਿੱਤਾ ਕਿ ਬੇਅਦਬੀ ਵਾਲਾ ਮੁੱਦਾ ਹੈ ਨਾ, ਤੇ ਇਹਦੇ ਨਾਲ ਹੀ ਮਤਲਬ ਕਿ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਮਸਲੇ ਨੇ ਜਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਨੇ ਜਾਂ ਡੇਰੇ ਵਾਲੇ ਨੂੰ ਪੈਰੋਲ ਆ ਤੇ ਦੂਜਿਆਂ ਨੂੰ ਪੈਰੋਲ ਨਹੀਂ ਆ, ਇਹ ਸਿੱਖੀ ਨਾਲ, ਸਿੱਖੀ ਧੁਰੇ ਦੇ ਆਲੇ ਦੁਆਲੇ ਘੁੰਮਦੇ ਏਜੰਡਿਆਂ ਨੂੰ ਉਹਨਾਂ ਨੇ ਅੱਜ ਸਾਹਮਣੇ ਲਿਆ ਕੇ ਸੰਕੇਤ ਵੀ ਦਿੱਤਾ ਕਿ ਅਸੀਂ ਇਹਨਾਂ ਏਜੰਡਿਆਂ ਤੇ ਚੋਣ ਲੜਨੀ।
ਜੀ।
ਸੋ Amritpal Singh ਦੇ ਪਿਤਾ ਜੇ ਉਮੀਦਵਾਰ ਹੋਣ ਤਾਂ ਹੈਰਾਨ ਹੋਣ ਦੀ ਲੋੜ ਨਹੀਂ ਹੋਏਗੀ।
ਹੂੰ
ਪਰ ਇਹ ਸਭ ਦੇ ਦਰਮਿਆਨ ਉਹਨਾਂ ਨੇ ਇੱਕ ਬੜਾ ਸਵਾਲ ਖੜਾ ਕੀਤਾ।
ਹੂੰ
ਉਹ ਕਹਿੰਦੇ ਲੰਘੇ ਦਿਨੀ ਪੰਜਾਬ ਚੋਂ ਇੱਕ ਨਸ਼ਾ ਤਸਕਰ ਸਪਲਾਇਰ ਫੜਿਆ ਗਿਆ ਤੇ ਉਸ ਨੂੰ ਪੰਜਾਬ ਸਰਕਾਰ ਨੇ ਡਿਬਰੂਗੜ੍ਹ ਜੇਲ੍ਹ ਭੇਜਿਆ, ਤੇ ਕਹਿੰਦੇ ਕਿ ਜੇ ਕੱਲ੍ਹ ਨੂੰ ਉੱਥੇ ਕੋਈ ਅਣਹੋਣੀ ਹੁੰਦੀ ਹੈ ਤਾਂ ਉਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ।
ਹੂੰ ਹੂੰ
ਮਤਲਬ ਉਹਨਾਂ ਨੇ Amritpal Singh ਦੇ ਲਈ ਇਹ ਖਤਰਾ ਦੱਸਿਆ ਜਾਂ ਉਹਦੇ ਸਾਥੀਆਂ ਦੇ ਲਈ ਇਸ ਬੰਦੇ ਨੂੰ ਉੱਥੇ ਭੇਜਣਾ ਇੱਕ ਸਾਜ਼ਿਸ਼ ਤੇ ਇੱਕ ਖਤਰਾ ਕਰਾਰ ਦਿੱਤਾ। ਸੋ ਕੀ Amritpal Singh ਦੀ ਜਾਨ ਨੂੰ ਖਤਰਾ ਹੈ ਕੋਈ ਡਿਬਰੂਗੜ੍ਹ ਜੇਲ੍ਹ ਦੇ ਵਿੱਚ?
ਜੀ।
ਕਿਉਂਕਿ ਪਹਿਲਾਂ ਇਹ ਸਵਾਲ ਆਉਂਦੇ ਰਹੇ ਨੇ ਕਿ ਉਹਨਾਂ ਨੂੰ ਉਹਨਾਂ ਦੇ ਖਾਣੇ 'ਚ ਤੰਬਾਕੂ ਮਿਲਾ ਕੇ ਦਿੱਤਾ ਜਾ ਰਿਹਾ ਜੀ, ਉਹਨਾਂ ਨੇ ਭੁੱਖ ਹੜਤਾਲ ਵੀ ਕਈ ਵਾਰ ਕੀਤੀ ਹੈ, ਜਾਂ ਉਹਨਾਂ ਨੂੰ ਸ਼ੰਕੇ ਸ਼ੋਭੇ ਕਿ ਕੁਝ ਦਿੱਤਾ ਜਾ ਸਕਦਾ।
ਹੂੰ ਹੂੰ
ਉਹ ਸਾਰੀ ਪ੍ਰਕਿਰਿਆ ਦੇ ਵਿਚਾਲੇ ਆਟੇ ਦੇ ਹਵਾਲੇ ਨਾਲ ਕਈ ਵਾਰ ਚਰਚਾਵਾਂ ਆਉਂਦੀਆਂ ਰਹੀਆਂ। ਸੋ ਇਹ ਇਸ ਲਈ ਰਸੋਈਆ ਆਪਣਾ ਸਾਰਾ ਕੁਝ ਆਪਣੀ ਪ੍ਰਕਿਰਿਆ ਦੀ ਉੱਥੇ ਉਹਨਾਂ ਨੇ ਮੰਗ ਕੀਤੀ। ਸੋ ਹੁਣ ਇਹ ਇੱਕ ਜਿਹੜਾ ਤਸਕਰ ਉੱਥੇ ਗਿਆ, ਚਾਹੇ ਉਹ ਕੀ ਇਹ ਰੂਟੀਨ ਕਾਰਵਾਈ ਸੀ ਜਾਂ ਇਹਦੇ ਪਿੱਛੇ ਜਿਹੜੇ ਉਹਦੇ ਪਿਤਾ ਨੇ ਸ਼ੰਕੇ ਪ੍ਰਗਟਾਏ ਨੇ ਉਹ ਕੋਈ ਪਹਿਲੂ ਹੈਗਾ, ਆਉਂਦੇ ਦਿਨਾਂ 'ਚ ਇਹ ਵੀ ਮੁੱਦਾ ਬਣ ਸਕਦਾ।
ਹੂੰ ਹੂੰ ਦੀਪਕ ਜੀ, ਪੰਜਾਬ ਦੇ ਵਿੱਚ ਇੱਕ ਅੱਜ ਹੋਰ ਗੱਲ ਜਿਹੜੀ ਸ਼ਾਇਦ ਕਿਸੇ ਨੇ ਪਹਿਲਾਂ ਉਹ ਕਿਆਸੀ ਨਹੀਂ ਸੀ, ਮੈਨੂੰ ਲੱਗਦਾ ਉਹਦੇ ਕੋਈ ਬਹੁਤੇ ਸੰਕੇਤ ਵੀ ਨਹੀਂ ਸੀਗੇ ਪਹਿਲਾਂ, ਕੋਈ ਕਿਆਸਰਾਈਆਂ ਵੀ ਨਹੀਂ ਸੀ ਵੀ ਡਾਕਟਰ ਸੁਖਵਿੰਦਰ ਸੁੱਖੀ Akali Dal ਛੱਡ ਕੇ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ ਦੇ ਵਿੱਚ। ਕੀ ਚੱਲ ਰਿਹਾ ਜੀ?
ਬਿਲਕੁਲ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਵਿਜੇ ਜੀ। ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਸੀ, ਕੋਈ ਰੱਤਾ ਵੀ ਸੰਕੇਤ ਨਹੀਂ ਸੀ, ਨਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਨਾ Akali Dal ਦੇ ਲੀਡਰਾਂ ਨੂੰ, ਨਾ ਵਿਰੋਧੀ ਦਲਾਂ ਨੂੰ, ਨਾ ਸਰਕਾਰੀ ਮੀਡੀਆ ਨੂੰ ਤੇ ਨਾ ਆਜ਼ਾਦ ਮੀਡੀਆ ਨੂੰ, ਕਿਸੇ ਨੂੰ ਨਹੀਂ ਪਤਾ ਸੀ।
ਹੂੰ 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 ਜੀ।
ਕਿਸੇ ਕੋਲ ਇਸ ਗੱਲ ਦੀ ਕੋਈ ਖਬਰ ਨਹੀਂ ਸੀ। ਉਦੋਂ ਹੀ ਪਤਾ ਲੱਗਿਆ ਜਦੋਂ ਕੈਬਨਿਟ ਦੀ ਬੈਠਕ ਤੋਂ ਬਾਅਦ ਮਤਲਬ ਕਿ ਅਚਾਨਕ ਮੁੱਖ ਮੰਤਰੀ ਸਾਹਿਬ ਨੇ ਨਾਲ ਬਿਠਾ ਲਿਆ ਸੁੱਖੀ ਨੂੰ ਤੇ ਖਬਰ ਆ ਗਈ ਜੀ ਕਿ ਸੁੱਖੀ ਹੋਰੀ ਆਮ ਆਦਮੀ ਪਾਰਟੀ ਸ਼ਾਮਲ।
ਹੂੰ
ਹੱਥਾਂ ਪੈਰਾਂ ਦੀ ਪੈ ਗਈ ਅਕਾਲੀਆਂ ਨੂੰ, ਕਿਉਂਕਿ ਉਹ ਤਿੰਨ ਜਣੇ ਸੀਗੇ, ਤਿੰਨਾਂ ਚੋਂ ਵੀ ਹੁਣ ਦੋ ਰਹਿ ਗਏ ਤੇ ਦੋਵਾਂ ਚੋਂ ਵੀ ਪਤਾ ਨਹੀਂ ਇਹ ਆਲੀ ਕਦੋਂ ਉਡਾਰੀ ਮਾਰ ਜਾਵੇ ਕਿਸੇ ਪਾਸੇ।
ਹੂੰ ਦੋ ਰਹਿ ਗਏ। ਹੂੰ
ਸੋ ਫਿਰ ਮਜੀਠੀਆ ਦੀ ਧਰਮ ਪਤਨੀ ਉਹ ਬਚਦੀ ਹੈ, ਹੈਨਾ, ਤੇ ਉਹ ਇਹਨਾਂ ਨੂੰ ਲੱਗਦਾ ਕਿ ਘਰ ਦਾ ਮਾਮਲਾ, ਪਰ ਘਰੇ ਵੀ ਅੱਜ ਕੱਲ੍ਹ ਸਾਰਾ ਕੁਝ ਠੀਕ ਨਹੀਂ ਹੈ ਮਜੀਠੀਆ ਵਾਲੇ ਮਾਮਲੇ 'ਚ ਵੀ।
ਜੀ। ਹੂੰ ਹੂੰ
ਸੋ ਇਹ ਵੀ ਡਰ ਲੱਗਦਾ ਕਿ ਮਜੀਠੀਆ ਦਾ ਪਰਿਵਾਰ ਪੁਰਾਣਾ ਕਾਂਗਰਸੀ ਰਿਹਾ, ਕਿਤੇ ਉਹ ਪੁਰਾਣਾ ਨਾ ਜਾਗ ਜਾਵੇ। ਇਸ ਲਈ ਖਤਰੇ Akali Dal ਨੂੰ ਹਰ ਚੀਜ਼ 'ਚੋਂ ਲੱਗਣ ਲੱਗੇ।
ਹੂੰ
ਡਾਕਟਰ ਸੁੱਖੀ ਇੱਕ ਬੜੀ ਸਾਖ ਛਵੀ ਵਾਲੇ, ਸਾਫ ਛਵੀ ਵਾਲੇ, ਧਰਾਤਲ ਵਾਲੇ, ਸਤਿਕਾਰਤ ਲੀਡਰਾਂ ਚੋਂ ਇੱਕ ਮੰਨੇ ਜਾਂਦੇ ਨੇ।
ਹੂੰ ਹੂੰ
ਨਵਾਂ ਸ਼ਹਿਰ ਖੇਤਰ ਦੇ ਵਿੱਚ ਬੰਗਾ ਇਲਾਕੇ ਤੋਂ MLA ਨੇ ਉਹ, ਤੇ ਜਲੰਧਰ 'ਚ ਵੀ ਉਹਨਾਂ ਦੀ ਚੰਗੀ ਪਕੜ ਹੈ। ਬਹੁਜਨ ਸਮਾਜ ਪਾਰਟੀ ਤੋਂ ਸਫ਼ਰ ਸ਼ੁਰੂ ਕਰਕੇ Akali Dal ਤੱਕ ਆਏ ਨੇ। ਇਸ ਲਈ ਦਲਿਤ ਭਾਈਚਾਰੇ ਦੇ, ਪਛੜੇ ਭਾਈਚਾਰੇ ਦੇ, ਕਮਜ਼ੋਰ ਵਰਗ ਦੇ ਮਸਲਿਆਂ ਨੂੰ ਸਮਝਦੇ ਵੀ ਨੇ ਤੇ ਸਾਰੇ ਦਲਾਂ 'ਚ ਉਹਨਾਂ ਦਾ ਚੰਗਾ ਨਾਮ ਤਾਮ ਵੀ ਹੈ।
ਹੂੰ ਹੂੰ ਜੀ।
ਪਰ ਅਜਿਹੇ ਕੀ ਹਾਲਾਤ ਬਣ ਗਏ ਕਿ ਡਾਕਟਰ ਸੁੱਖੀ ਨੂੰ ਵੀ ਪਾਰਟੀ ਬਦਲਣੀ ਪੈ ਗਈ?
ਹੂੰ
ਡਾਕਟਰ ਸੁੱਖੀ Akali Dal ਸੁਖਬੀਰ ਬਾਦਲ ਵਾਲੀ ਨਵੀਂ ਕੋਰ ਕਮੇਟੀ ਦੇ ਮੈਂਬਰ ਵੀ ਨੇ।
ਜੀ।
ਸੋ ਉਹ ਵਿਅਕਤੀ ਛੱਡ ਕੇ ਇੱਕਦਮ ਜਦੋਂ ਜਾਂਦਾ ਹੈ ਤਾਂ ਇਹਦਾ ਮਤਲਬ Akali Dal ਲਈ ਵੱਡਾ ਝਟਕਾ ਤਾਂ ਹੈਗਾ ਹੀ ਹੈਗਾ। ਪਰ Akali Dal ਲਈ ਇਹ ਸਵਾਲ ਵੀ ਹੈ ਕਿ MLA ਤਿੰਨੇ ਸੀ, ਤਿੰਨਾਂ ਚੋਂ ਇੱਕ ਚਲਾ ਗਿਆ, ਦੋ ਰਹਿ ਗਏ, ਤੇ ਦੋਵਾਂ ਦੇ ਵੀ ਹੁਣ ਕੋਈ ਸ਼ੁਭ ਸੰਕੇਤ ਨਹੀਂ ਹੈਗੇ Akali Dal ਲਈ, ਜਿਹੋ ਜਿਹੀ ਸਥਿਤੀ ਚੋਂ Akali Dal ਲੰਘ ਰਿਹਾ।
ਹੂੰ ਹੂੰ ਜੀ, ਹੂੰ ਹੂੰ
ਤੇ ਮਤਲਬ ਸਾਰੇ ਛੱਡ ਛੱਡ ਤੁਰੀ ਜਾਂਦੇ, ਪਰ ਸੁਖਬੀਰ ਬਾਦਲ ਕੁਰਸੀ ਨਹੀਂ ਛੱਡਦੇ।
ਹੂੰ
ਇਹ ਇੱਕ ਮਤਲਬ ਹਰ ਥਾਂ ਜਦੋਂ ਵੀ ਕੋਈ ਵਿਅਕਤੀ ਦਲ ਬਦਲਦਾ ਜਾਂ ਛੱਡਦਾ Akali Dal, ਜਿਹਦੇ ਚਰਚਾ ਹੁੰਦੀ ਹੈ, ਬਾਈ ਸੁਖਬੀਰ ਜੇ ਪਹਿਲਾਂ ਛੱਡ ਦਿੰਦਾ ਅੱਜ ਇਹ ਸਥਿਤੀ ਨਾ ਹੁੰਦੀ।
ਜੀ।
ਹੁਣ ਪਤਾ ਨਹੀਂ ਸੁਖਬੀਰ ਨੂੰ ਉੱਠਣ ਨਹੀਂ ਦੇ ਰਹੇ ਕੁਰਸੀ ਤੋਂ ਕਿ ਸੁਖਬੀਰ ਉੱਠਣਾ ਨਹੀਂ ਚਾਹੁੰਦੇ।
ਹੂੰ
ਪਰ ਡਾਕਟਰ ਸੁੱਖੀ ਦੇ ਜਾਣ ਨਾਲ ਪੰਜਾਬ ਦਾ ਕੋਈ ਸਿੱਧਾ ਭਲਾ ਨਹੀਂ ਹੋਣ ਲੱਗਿਆ ਆਮ ਆਦਮੀ ਪਾਰਟੀ। ਹਾਂ, ਪੰਜਾਬ ਦੇ ਸਿਰ ਤੇ ਬੋਝ ਜ਼ਰੂਰ ਵੱਧ ਜਾਣਾ। ਇੱਕ ਹੋਰ ਜਿਮਨੀ ਚੋਣ, ਇੱਕ ਹੋਰ ਦਲ ਬਦਲੀ, ਮਤਲਬ ਇੱਕ ਹੋਰ ਜਿਮਨੀ ਚੋਣ, ਕਿਉਂਕਿ MLA ਨੇ ਉਹ Akali Dal ਦੇ, ਤੇ MLA ਐਦਾਂ ਜੇ ਪਾਰਟੀ ਬਦਲਦਾ ਤਾਂ ਕੀ ਉਹਨਾਂ ਦੀ ਐਮਐਲਏਸ਼ਿਪ ਜਾਣੀ ਹੈ?
ਹੂੰ ਹੂੰ ਜੀ, ਜੀ,
ਇਹ ਸਵਾਲ ਹੈ ਹੁਣ।
ਹਾਂ, ਦਲ ਬਦਲੂ ਕਾਨੂੰਨ, ਦਲ ਬਦਲੂ ਕਾਨੂੰਨ ਲਾਗੂ ਹੁੰਦਾ ਜੀ ਇੱਥੇ।
ਸੋ ਜੇ ਉਹ MLA, ਹਾਂ 2/3 ਵਾਲਾ ਫਾਰਮੂਲਾ ਹੈਗਾ, ਹੁਣ ਉਹਦੇ ਹਿਸਾਬ ਨਾਲ ਦੇਖਦੇ ਆ ਕਿ ਉਹਦੇ ਹਿਸਾਬ ਨਾਲ ਇਹ ਕਿੱਥੇ ਕਹਾਣੀ ਬੈਠਦੀ ਹੈ ਕਿ ਨਹੀਂ।
ਹਾਂ, ਕਿਉਂਕਿ ਜੇ ਦੋ ਇਕੱਠੇ ਜਾਂਦੇ, ਫੇਰ ਨਹੀਂ ਹੋਣਾ ਸੀ।
ਸੋ ਉਹ ਹਿਸਾਬ ਨਾਲ ਹਾਂ ਫਿਰ ਨਹੀਂ ਹੁੰਦਾ, ਫਿਰ ਉਹਨਾਂ ਦੀ ਐਮਐਲਏਸ਼ਿਪ ਰਹਿ ਜਾਣੀ ਸੀ। ਹੁਣ ਇੱਕ ਦੇ ਹਿਸਾਬ ਨਾਲ ਕੀ ਅੱਧਾ ਡੇਢ ਦਾ ਕੋਈ ਹਿਸਾਬ ਕਿਤਾਬ ਲਾਉਣਗੇ ਜਾਂ ਨਹੀਂ ਲਾਉਣਗੇ, ਦੇਖਣ ਵਾਲੀ ਗੱਲ ਆ।
ਹੂੰ
ਪਰ ਐਮਐਲਏਸ਼ਿਪ ਨੂੰ ਖਤਰਾ ਹੈਗਾ ਜੀ, ਅਸਤੀਫਾ ਦੇਣਾ ਪਊਗਾ, ਤੇ ਜੇ ਅਸਤੀਫਾ ਦੇਣਾ ਪਊਗਾ ਤਾਂ ਫਿਰ ਪੰਜਵੀਂ ਜਿਮਨੀ ਚੋਣ ਹੋਊਗੀ।
ਹੂੰ
ਚਾਰ ਤਾਂ ਪਹਿਲਾਂ ਹੀ ਤਿਆਰ ਖੜੀਆਂ ਨੇ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਬਰਨਾਲਾ ਤੇ ਇਸੇ ਤਰ੍ਹਾਂ ਮਤਲਬ ਕਿ ਗਿੱਦੜਬਾਹਾ, ਰਾਜਾ ਵੜਿੰਗ ਵਾਲੀ ਵੀ, ਮੀਤ ਹੇਅਰ ਵਾਲੀ ਵੀ, ਸੁਖਜਿੰਦਰ ਰੰਧਾਵਾ ਵਾਲੀ ਵੀ, ਰਾਜਕੁਮਾਰ ਚੱਬੇ ਵਾਲੀ।
ਜੀ ਹੂੰ ਹੂੰ
ਚਾਰ ਤਾਂ ਸਿਰ ਤੇ ਖੜੀਆਂ ਨਹੀਂ, ਇੱਕ ਹੋ ਕੇ ਹਟੀ ਆ ਤੇ ਇੱਕ ਹੋਰ ਤਿਆਰ ਆ ਹੁਣ ਫਿਰ।
ਹੂੰ
ਸੋ ਪੰਜਾਬ ਦੇ ਸਿਰ ਤੇ ਇੱਕ ਨਵੀਂ ਜਿਮਨੀ ਚੋਣ। ਬੇਸ਼ੱਕ ਡਾਕਟਰ ਸੁੱਖੀ ਉੱਥੋਂ ਉਮੀਦਵਾਰ ਹੋਣਗੇ ਆਮ ਆਦਮੀ ਪਾਰਟੀ ਦੇ, ਔਰ ਹੋ ਸਕਦਾ ਜਿੱਤ ਵੀ ਜਾਣਗੇ, ਕਿਉਂਕਿ ਉਹਨਾਂ ਦਾ ਆਪਣਾ ਰਸੂਖ ਆਮ ਆਦਮੀ ਪਾਰਟੀ ਨਾਲੋਂ ਵੀ ਵੱਧ ਹੈ, ਹੈ ਨਾ।
ਜੀ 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 ਜੀ
ਪਰ ਪੰਜਾਬ ਦੇ ਸਿਰ ਤੇ ਤਾਂ ਬੋਝ ਪੈ ਗਿਆ ਨਾ ਨਵੀਂ ਜਿਮਨੀ ਚੋਣ ਦਾ, ਤੇ ਦਲ ਬਦਲੂ ਵਾਲੀ ਹਾਲਤ ਵੀ ਇੱਕ ਸਵਾਲ ਖੜਾ ਹੋ ਗਿਆ ਕਿ ਨਹੀਂ ਰੁਕ ਰਿਹਾ।
ਹੂੰ
ਤੇ Akali Dal ਨੂੰ ਹੁਣ ਜਿਹੜਾ ਗਿਆ ਉਹਦਾ ਫਿਕਰ ਨਹੀਂ, ਜਿਹੜੇ ਹੈਗੇ ਉਹਨਾਂ ਦਾ ਫਿਕਰ ਵੱਧ।
ਜੀ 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 ਬਿਲਕੁਲ।
ਜਿਹੜੀ ਦੀਪਕ ਜੀ ਇਹ ਗੱਲ ਆ ਨਾ ਵੀ ਜੇ ਦੇਖੋ ਇਸ ਵੇਲੇ ਉਹ ਵਿਧਾਇਕ ਹੈਗੇ ਨੇ, MLA ਹੈਗੇ ਨੇ ਡਾਕਟਰ ਸੁੱਖੀ, ਤੇ ਉਹ ਇੱਕ ਸੀਟ ਤਾਂ ਅਜੇ ਸੇਫ ਸੀ ਨਾ, ਹੁਣ ਤਾਂ ਹੁਣੇ ਜਿੱਤ ਕੇ ਹਟ, ਮਤਲਬ ਹਲੇ ਟਰਮ ਪਈ ਆ 2 ਸਾਲਾਂ ਦੀ, ਹੋਰ ਡੇਢ ਦੋ ਸਾਲ ਦੀ, ਨਹੀਂ 5 ਸਾਲਾਂ ਦੀ, ਉਹਨਾਂ ਨਹੀਂ 5, ਹਾਂ 5 ਸਾਲ ਦੀ ਟਰਮ ਹੁੰਦੀ ਇੰਡੀਆ 'ਚ, ਤੇ ਮੈਂ ਇੱਥੇ ਦੇ ਹਿਸਾਬ ਨਾਲ ਗੱਲ ਕਰਦਾ ਸੀ।
ਬਿਲਕੁਲ ਬਿਲਕੁਲ, 2.5 ਸਾਲ, 2.5 ਸਾਲ ਲਗਭਗ, ਹਾਂ 2.5 ਸਾਲ, ਹਾਂ 2.5 ਸਾਲ ਦੀ ਲਗਭਗ।
2.5 ਸਾਲ ਦੀ, 2.5 ਸਾਲ ਦੀ ਟਰਮ ਅਜੇ ਪਈ ਆ, ਤੇ 2.5 ਸਾਲ ਦੀ ਆਪਣੀ ਇੱਕ ਮਜ਼ਬੂਤ ਜਿੱਤੀ ਹੋਈ ਸੀਟ ਨੂੰ ਛੱਡ ਕੇ ਤੇ ਇਹ ਖਤਰਾ ਮੋਲ ਲੈਣਾ ਵੀ ਦੁਬਾਰਾ ਲੋਕਾਂ ਦੀ ਕਚਹਿਰੀ 'ਚ ਜਾਣਾ, ਤੁਸੀਂ ਭਾਵੇਂ ਜਿੰਨੇ ਮਰਜ਼ੀ ਮਜ਼ਬੂਤ ਸਥਿਤੀ 'ਚ ਹੋ, ਇਲੈਕਸ਼ਨ ਲੜਨਾ ਸੌਖਾ ਨਹੀਂ ਹੁੰਦਾ ਜੀ, ਉਹਦੇ ਨਾਲ ਸਟ੍ਰੈਸ ਤੇ ਉਹਦੇ ਨਾਲ ਹਾਰਨ ਦੇ ਆਸਾਰ ਤੇ ਬਣੇ ਹੁੰਦੇ ਨੇ, ਸਿਆਸਤ ਤੇ ਬੜੀ ਤੇਜ਼ੀ ਨਾਲ ਬਦਲ ਜਾਂਦੀ ਆ।
ਹਾਂਜੀ ਬਿਲਕੁਲ। ਨਹੀਂ ਦੇਖੋ, ਸ਼ੀਤਲ ਅੰਗੁਰਾਲ ਚੰਗਾ ਭਲਾ MLA ਸੀਗਾ ਹੀ ਨਾ,
ਬਿਲਕੁਲ। ਹੂੰ
ਉਹਨੇ ਦਲ ਬਦਲਿਆ ਤੇ MLA ਤਾਂ ਗਈ, ਚਾਹੇ ਆਮ ਆਦਮੀ ਪਾਰਟੀ ਜਿੱਤ ਗਈ, ਪਰ ਸ਼ੀਤਲ ਅੰਗੁਰਾਲ ਤਾਂ MLA ਨਹੀਂ ਰਿਹਾ ਨਾ।
ਜੀ ਜੀ।
ਚਲੋ ਇਹ ਜਲੰਧਰ ਪੱਛਮੀ ਦੀ ਕਿਸਮਤ ਹੈ ਕਿ ਇੱਕੋ 5 ਸਾਲ ਚ ਦੋ ਦੋ MLA ਨੂੰ ਪੈਨਸ਼ਨ ਲੱਗ ਗਈ, ਇੱਕ ਨੂੰ ਤਨਖਾਹ ਮਿਲ ਜਾਂਦੀ, ਇੱਕ ਨੂੰ ਪੈਨਸ਼ਨ ਲੱਗ ਗਈ।
ਹੂੰ
ਸੋ ਉਹ ਵੀ ਤਾਂ ਬੋਝ ਪੰਜਾਬ ਦੇ ਸਿਰ ਤੇ ਆ।
ਬਿਲਕੁਲ।
ਤੇ ਹੁਣ ਇੱਥੇ ਵੀ ਜ਼ਿਮਨੀ ਚੋਣ ਵੀ ਹੋਊਗੀ, ਉਹਦੇ ਲਈ ਵੀ ਖਰਚਾ ਹੋਊਗਾ, ਉਹ ਵੀ ਸਾਰਾ ਕੁਝ ਹੋਊਗਾ, ਤੇ ਉਹ ਤੋਂ ਬਾਅਦ ਫਿਰ ਮਤਲਬ ਕਿ ਕੌਣ ਬਣਦਾ ਕੌਣ ਨਹੀਂ ਅਜੇ ਪਤਾ ਨਹੀਂ।
ਚੰਗੀ ਭਲੀ ਜਿੱਤੀ ਜਿਤਾਈ ਸੀਟ ਛੱਡ ਕੇ ਭਾਵੇਂ ਤੁਸੀਂ ਗਵਰਨਿੰਗ ਪਾਰਟੀ ਦੇ ਵਿੱਚ ਜਾ ਰਹੇ ਹੋ, ਸਰਕਾਰ ਦਾ ਹਿੱਸਾ ਬਣਨ ਜਾ ਰਹੇ ਹੋ, ਜੇ ਦੁਬਾਰਾ ਇਲੈਕਸ਼ਨ ਲੜਨਾ ਪੈਂਦਾ, ਇਹ ਇਸ ਗੱਲ, ਇਹ Akali Dal ਦੇ ਵਿੱਚ ਜਿਹੜੀ ਆਪਸ ਦੇ ਵਿੱਚ ਅੰਦਰ ਦੇ ਵਿੱਚ ਜੋ ਅੰਦਰ ਖਾਤੇ ਜੋ ਸਮੱਸਿਆਵਾਂ ਨੇ ਉਹਨੂੰ ਹੋਰ ਜ਼ਿਆਦਾ ਉਭਾਰਦਾ ਜੀ, ਉਹਦੀ ਇੱਕ ਨਵੀਂ ਤਸਵੀਰ ਪੇਸ਼ ਕਰਦਾ।
ਦੇਖੋ ਵਿਜੇ ਜੀ, ਇਹ ਦੋ ਸਵਾਲ ਨੇ।
ਹੂੰ
ਇੱਕ ਤਾਂ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਇਸ ਨਜ਼ਰੀਏ ਤੇ ਚੱਲ ਰਹੀ ਹੈ ਕਿ ਜਿਹੜਾ ਵੀ ਕੋਈ ਮਾੜਾ ਮੋਟਾ ਤਰਕ ਆਧਾਰਿਤ ਵਿਧਾਨ ਸਭਾ 'ਚ ਗੱਲ ਕਰਦਾ ਉਹਨੂੰ ਤੋੜ ਦੋ?
ਹੂੰ
ਕੀ ਡਾਕਟਰ ਸੁੱਖੀ ਨੂੰ ਇਸ ਲਈ ਤੋੜ ਗਿਆ ਕਿ ਸੁੱਖੀ ਬੜੀ ਬੇਬਾਕ ਔਰ ਬੜੀ ਨਿਰਪੱਖ ਤੇ ਸਟੀਕ ਗੱਲ ਕਰਦੇ ਸੀ, ਇਸ ਲਈ ਉਹਨਾਂ ਨੂੰ ਤੋੜਿਆ?
ਹੂੰ
ਜਾਂ ਜੋ Akali Dal ਦੇ ਹਾਲਾਤ ਬਣੇ ਨੇ ਉਹ ਉਸ ਦੇ ਵਿੱਚ ਦਮ ਘੁੱਟਿਆ ਡਾਕਟਰ ਸੁੱਖੀ ਦਾ, ਤੇ ਉਹਨੂੰ ਲੱਗਿਆ ਕਿ ਨਹੀਂ ਮੈਨੂੰ ਸੱਤਾ ਨਾਲ ਜਾਣਾ ਚਾਹੀਦਾ, ਮੈਂ ਹਲਕੇ ਦਾ ਵੀ ਕੁਝ ਕੰਮ ਕਰਾ ਲੂੰਗਾ?
ਜੀ
ਜਾਂ ਜਿਹੜੇ ਦੋਸ਼ ਆਮ ਆਦਮੀ ਪਾਰਟੀ BJP ਦੀ ਲਾਉਂਦੀ ਆ, ਕਿ ਉਸ ਕੰਮਾਂ ਲਈ ਵੀ ਮਜਬੂਰ ਹੋ ਗਿਆ ਕੁਝ? ਇਹ ਸਾਰੇ ਸਵਾਲ ਖੜੇ ਨੇ।
ਹੂੰ ਜੀ। ਤੇ ਦੀਪਕ ਜੀ ਦੱਸਿਓ, ਪੰਜਾਬ ਦੇ ਵਿੱਚ ਹੁਣ NOC ਦੀ ਸ਼ਰਤ ਖਤਮ ਕਰ ਦਿੱਤੀ ਗਈ ਹੈ, ਰਜਿਸਟਰੀਆਂ ਹੋਣਗੀਆਂ। ਪਹਿਲਾਂ ਤਾਂ ਇਹ ਦੱਸਿਓ NOC ਦੀ ਸ਼ਰਤ ਕੀ ਸੀ ਤੇ ਇਹਨੂੰ ਖਤਮ ਕੀਤੇ ਜਾਣ ਦਾ ਹੁਣ ਡਾਇਰੈਕਟ ਇੰਪੈਕਟ ਕੀ ਹੈ?
ਦੇਖੋ, NOC ਅੱਜ ਕੱਲ੍ਹ ਜਿਹੜੇ ਬੰਦੇ ਕੋਲ ਕਿਸੇ ਨੇ ਕੋਈ ਪਲਾਟ ਲਿਆ ਹੋਇਆ, ਕੋਈ ਮਕਾਨ ਲਿਆ ਹੋਇਆ, ਕੋਈ ਘਰ-ਬਾਰ ਹੈ, ਚਾਹੇ ਉਹ ਪੁਰਾਣੇ ਸ਼ਹਿਰ 'ਚ ਹੈ, ਚਾਹੇ ਉਹ ਨਵੇਂ ਸ਼ਹਿਰ 'ਚ ਹੈ, ਚਾਹੇ ਉਹ ਪੁਰਾਣੀ ਕਲੋਨੀ 'ਚ ਹੈ, ਚਾਹੇ ਉਹ ਨਵੀਂ ਕਲੋਨੀ 'ਚ ਹੈ, ਚਾਹੇ ਉਹ ਪਿੰਡ ਦੀ ਹੱਦ ਤੋਂ ਬਾਹਰ ਆ ਗਿਆ ਕੁਛ ਹੈ, ਜਦੋਂ ਉਹਨੂੰ ਕਿਸੇ ਨੂੰ ਵੇਚਣ ਜਾਓ, ਕੋਈ ਖਰੀਦਦਾਰ ਆਉਂਦਾ ਤਾਂ ਰਜਿਸਟਰੀ ਕਰਨ ਤੋਂ ਪਹਿਲਾਂ ਕਹਿੰਦੇ ਜੀ NOC ਲੈ ਕੇ ਆਓ, ਨਗਰ ਨਿਗਮ ਨਗਰ ਕੌਂਸਲ ਤੋਂ ਲੈ ਕੇ ਆਓ, ਮਤਲਬ ਸਾਰਾ ਹਿਸਾਬ ਕਿਤਾਬ ਕਿ ਜੀ ਇਹਦਾ ਕੋਈ ਮਸਲਾ ਨਹੀਂ ਗਾ, ਕੁਛ ਨਹੀਂ ਗਾ।
ਅੱਛਾ ਜੀ।
ਤੇ ਉੱਥੇ ਫਿਰ NOCਆਂ ਕਿਵੇਂ ਮਿਲਦੀਆਂ ਪਤਾ।
ਹੂੰ
NOC ਜੇ ਮਿਲ ਵੀ ਜਾਵੇ ਕਿਸੇ ਨੂੰ ਸਬੱਬੀ ਤਾਂ ਵੀ ਫਿਰ ਤਹਿਸੀਲਦਾਰ ਸਾਹਿਬ ਦੀ ਫੀਸ ਵੱਧ ਜਾਂਦੀ ਹੈ।
ਹੂੰ
ਸਵਾਲ ਇਹ ਪੈਦਾ ਹੋ ਗਿਆ ਸੀਗਾ ਕਿ ਵੀ ਜਿਹੜੇ ਬੰਦੇ ਨੇ ਪਹਿਲਾਂ ਰਜਿਸਟਰੀ ਕਰਾਈ ਹੋਈ ਹੈ
ਜੀ।
ਜੇ ਗੈਰ ਕਾਨੂੰਨੀ ਕਲੋਨੀ ਵੀ ਹੈ ਤਾਂ ਕਲੋਨੀ ਵਾਲਾ ਕਲੋਨੀ ਕੱਟ ਕੇ ਚਲਾ ਗਿਆ ਤੇ ਲੋਕਾਂ ਨੇ ਵਿਚਾਰੇ ਨੇ ਜਿਹਨੇ ਪਲਾਟ ਖਰੀਦੇ ਉਹਨਾਂ ਦਾ ਕੀ ਕਸੂਰ?
ਹੂੰ ਹੂੰ
ਤੇ ਤੁਸੀਂ ਜੇ ਕਾਰਵਾਈ ਕਰਨੀ ਹੈ ਤਾਂ ਕਲੋਨੀ ਕੱਟਣ ਵਾਲੇ ਤੇ ਕਰੋ, ਤੇ ਕਲੋਨੀ ਕੱਟਣ ਵਾਲਾ MLA ਨਾਲ ਤਾਲਮੇਲ ਰੱਖਦਾ, ਚਾਹੇ ਸਾਬਕਾ ਨਾਲ ਚਾਹੇ ਮੌਜੂਦਾ ਨਾਲ, ਤੇ ਉਹਦੇ ਇਸ਼ਾਰੇ ਤੋਂ ਬਿਨਾਂ ਕੱਟ ਨਹੀਂ ਹੁੰਦੀਆਂ।
ਹੂੰ
ਤਹਿਸੀਲਦਾਰ ਉਹਨਾਂ 'ਚ ਭਾਈਵਾਲ ਹੁੰਦੇ ਨੇ, ਸਾਰਿਆਂ ਨੂੰ ਪਤਾ। ਤੇ ਦੂਜਾ, ਜੇ ਫਿਰ ਤੁਸੀਂ NOC ਮੰਗਣੀ ਹੈ ਤਾਂ ਪਹਿਲਾਂ ਰਜਿਸਟਰੀ ਜਿਹਨੇ ਪੁਰਾਣੇ ਤਹਿਸੀਲਦਾਰ ਨੇ ਕੀਤੀ ਉਹਨੂੰ ਫੜੋ ਨਾ ਕਿ ਉਹਨੇ ਗਲਤ ਰਜਿਸਟਰੀ ਕਿਉਂ ਕੀਤੀ ਸੀ ਫਿਰ।
ਜੀ।
ਸੋ ਪਰ ਭੁਗਤ ਭੋਗੀ ਲੋਕ ਹੋ ਜਾਂਦੇ ਨੇ।
ਹੂੰ
ਮਤਲਬ ਇੱਥੋਂ ਤੱਕ ਹਾਲਾਤ ਬਣ ਗਏ ਸੀਗੇ ਕਿ ਜੇ 200 ਗਜ ਦਾ ਪਲਾਟ ਹੈ
ਹੂੰ
ਤੇ ਇੱਕ ਪਿਓ ਚਾਹਵੇ ਕਿ ਮੈਂ ਹੁਣ ਆਪਣੇ ਦੋਵੇਂ ਪੁੱਤਾਂ ਨੂੰ 100-100 ਗਜ ਦੇ ਦੂੰਗਾ, ਤਾਂ ਉਹ ਚੋਂ ਵੰਡ ਕੇ ਵੇਚ ਨਹੀਂ ਸਕਦਾ,
ਜੀ।
ਕਿਉਂਕਿ ਇੱਕ ਪਲਾਟ ਦੀ ਇੱਕੋ NOC ਮਿਲੂਗੀ, ਦੋ ਹਿੱਸਿਆਂ 'ਚ ਨਹੀਂ ਹੋ ਸਕਦਾ।
ਹੂੰ
ਤੇ ਇਹ ਫਾਰਮੂਲੇ ਲਾਗੂ ਗਏ ਸੀ। ਤਾਂ ਆਮ ਵਰਗ ਪਰੇਸ਼ਾਨ ਸੀ। ਜ਼ਿੰਦਗੀ 'ਚ ਜਿਹਨੇ 2 ਜਾਂ 3 ਵਾਰੇ ਘਰ ਬਣਾਉਣਾ, ਮਕਾਨ ਲੈਣਾ ਜਾਂ ਪਲਾਟ ਵੇਚਣੇ ਸਾਰੀ ਉਮਰ 'ਚ, ਉਹਨਾਂ ਲਈ ਤਾਂ ਮੁਸ਼ਕਲ ਆ।
ਹੂੰ ਜੀ।
ਸੋ ਇਹ ਸਾਰੀਆਂ ਮੁਸ਼ਕਲਾਂ ਆਮ ਆਦਮੀ ਪਾਰਟੀ ਦੇ ਲਈ ਮੁਸੀਬਤ ਬਣ ਗਈਆਂ ਸੀ। ਔਰ ਦੂਸਰੇ ਪਾਸੇ ਇਹਦੇ ਨਾਲ ਖਜ਼ਾਨੇ ਤੇ ਵੀ ਖੋਰਾ ਲੱਗ ਰਿਹਾ ਸੀ, ਕਿਉਂਕਿ ਆਮਦਨ ਸਭ ਤੋਂ ਵੱਧ ਜੇ ਰਜਿਸਟਰੀਆਂ ਹੋਣਗੀਆਂ ਤਾਂ ਹੀ ਆਊਗੀ।
ਹੂੰ ਜੀ।
ਪਿਛਲੇ ਦਿਨ ਇਹਨਾਂ ਨੇ ਡੀਸੀ ਰੇਟ ਤਾਂ ਵਧਾਤੇ, ਪਰ NOC ਨੂੰ ਲੈ ਕੇ ਪੰਜਾਬ ਭਰ 'ਚ ਪ੍ਰਦਰਸ਼ਨ ਹੋਣ ਲੱਗੇ ਸੀ। ਨਾਭੇ 'ਚ ਇੱਕ ਵੱਡਾ ਇਕੱਠ ਹੋਇਆ ਸੀ। ਮੈਂ ਵੀ ਉਸ ਚਰਚਾ 'ਚ, ਮੈਨੂੰ ਵੀ ਉਹਨਾਂ ਨੇ ਇਸ ਮਸਲੇ ਤੇ ਗੱਲਬਾਤ ਲਈ ਬੁਲਾਇਆ ਸੀ ਤੇ ਮੈਂ ਉੱਥੇ ਕਿਹਾ ਸੀਗਾ ਕਿ ਵੀ ਮੇਰੇ ਵਾਲੀ ਸਾਰੀ ਰਿਕਾਰਡਿੰਗ ਮੁੱਖ ਮੰਤਰੀ ਸਾਹਿਬ ਨੂੰ ਸੁਣਾ ਦੇਣ ਤਾਂ ਕਿ ਉਹਨਾਂ ਨੂੰ ਸਮਝ ਆ ਜਾਵੇ ਕਿ ਲੋਕਾਂ ਨੂੰ ਕੀ ਮੁਸ਼ਕਲਾਂ ਨੇ।
ਹੂੰ
ਪਤਾ ਨਹੀਂ ਉਹ ਰਿਕਾਰਡਿੰਗ ਪਹੁੰਚ ਗਈ ਜਾਂ ਲੋਕਾਂ ਦੀ ਆਵਾਜ਼ ਪਹੁੰਚ ਗਈ ਕਿ ਆਖਰ NOC ਦਾ ਅੱਜ ਕੈਬਨਿਟ ਦੇ ਵਿੱਚ ਫੈਸਲਾ ਹੋ ਗਿਆ।
ਜੀ।
ਫੈਸਲਾ ਇਹ ਹੋਇਆ ਕਿ NOC ਖਤਮ ਹੈ, ਪਰ 31 ਜੁਲਾਈ 2024 ਤੱਕ ਜਿਹੜੇ ਸੌਦੇ ਹੋਏ ਨੇ, ਚਾਹੇ ਉਹ ਰਜਿਸਟਰੀਆਂ ਹੋਣ 31 ਜੁਲਾਈ 2024 ਤੱਕ ਪੁਰਾਣੀਆਂ ਜਿਹੜੀਆਂ ਰਜਿਸਟਰੀਆਂ ਨੇ, ਜਾਂ ਇਸ 31 ਜੁਲਾਈ 2024 ਤੱਕ ਜੇ ਕਿਸੇ ਨੇ ਬਿਆਨਾ ਕੀਤਾ ਵਾ, ਰਜਿਸਟਰਡ ਬਿਆਨਾ ਜਾਂ ਬੈਂਕ ਰਾਹੀਂ ਆਦਾਨ ਪ੍ਰਦਾਨ ਹੋਇਆ ਵਾ, ਤਾਂ ਉਹ ਸਾਰੀਆਂ ਰਜਿਸਟਰੀਆਂ 2 ਨਵੰਬਰ ਤੱਕ ਕਰਾਉਣੀਆਂ ਪੈਣਗੀਆਂ।
ਹੂੰ ਹੂੰ
ਉਹ ਤੋਂ ਬਾਅਦ ਫਿਰ NOC ਦੀ ਸ਼ਰਤ ਫਿਰ ਖੜੀ ਹੋ ਜੂਗੀ।
ਜੀ।
ਸੋ ਇਸੇ ਤਰ੍ਹਾਂ ਸੈਸ਼ਨ ਬੁਲਾਉਣ ਦਾ ਫੈਸਲਾ ਹੋਇਆ ਇਸ ਕੈਬਨਿਟ ਦੇ ਵਿੱਚ। 3 ਰੋਜ਼ਾ ਸੈਸ਼ਨ ਹੋਏਗਾ, 2, 3, 4 ਸਤੰਬਰ ਨੂੰ ਮਾਨਸੂਨ ਸੈਸ਼ਨ ਆ ਜਿਹੜਾ ਉਹ ਬੁਲਾਇਆ ਜਾਏਗਾ। ਇਸੇ ਤਰ੍ਹਾਂ ਜਿਹੜੇ ਉਦਯੋਗਿਕ ਘਰਾਣਿਆਂ ਨੂੰ ਫਾਇਰ ਸਰਟੀਫਿਕੇਟ ਲੈਣਾ ਪੈਂਦਾ ਸੀ ਹਰ ਸਾਲ, ਉਹਦੀ ਵੀ ਹੁਣ 3 ਸਾਲ ਦੀ ਮਿਆਦ ਕਰਤੀ।
ਹੂੰ ਹੂੰ
ਸੋ ਇਸ ਲਈ ਕੁਝ ਚੰਗੇ ਫੈਸਲੇ ਵੀ ਹੋਏ ਨੇ। ਕੌਂਸਲਰ ਜਿਹੜੇ 75 ਰੁਪਏ ਮਿਲਦੇ ਸੀ ਦਿਹਾੜੀ ਦੇ, 600 ਰੁਪਇਆ ਮਿਲੂਗਾ ਹੁਣ।
ਜੀ।
ਲੀਗਲ ਐਡਵਾਈਸ ਲਈ ਉਹਨਾਂ ਨੂੰ ਜਿਹੜਾ 1000 ਰੁਪਇਆ ਪਹਿਲਾਂ ਮਿਲਦਾ ਸੀ, ਹੁਣ 3000 ਰੁਪਇਆ ਮਿਲਿਆ ਕਰੂਗਾ। ਗ੍ਰੀਨ ਬੈਲਟ ਵਧਾਉਣ ਦਾ ਦਾਅਵਾ ਕੀਤਾ, ਨਵੇਂ ਕੋਚ ਭਰਤੀ ਕਰਨ ਦਾ ਖੇਡਾਂ ਲਈ ਦਾਅਵਾ ਕੀਤਾ। ਸੋ ਇਹ ਸਾਰੇ ਦਾਅਵੇ ਵਾਅਦੇ ਹੋਏ ਨੇ। ਸੋ ਕਿੰਨੇ ਕੁ ਇਹਨਾਂ ਦੇ ਉੱਤੇ ਪੂਰ ਉਤਰਦਾ ਇਹ ਦੇਖਣ ਵਾਲੀ ਗੱਲ ਹੋਊਗੀ। ਪਰ ਜਿਹੜੀ ਵੱਡੀ ਗੱਲ ਹੈ, ਇੱਕ ਤਾਂ ਮਾਨਸੂਨ ਸੈਸ਼ਨ, ਉਹ ਵੀ 3 ਦਿਨਾਂ ਦਾ।
ਜੀ ਜੀ।
ਜਿਹੜੇ ਪਹਿਲੀਆਂ ਸਰਕਾਰਾਂ ਦੇ ਸਵਾਲ ਖੜੇ ਕਰਦੇ ਹੁੰਦੇ ਸੀ ਕਿ ਹਫ਼ਤੇ ਦਾ ਕਿਉਂ ਨਹੀਂ ਬੁਲਾਉਂਦੇ, 10 ਦਿਨ ਦਾ ਕਿਉਂ ਨਹੀਂ ਬੁਲਾਉਂਦੇ, ਉਹ ਆਪ 3 ਦਿਨ ਦਾ ਬੁਲਾ ਰਹੇ ਨੇ।
ਹੂੰ
ਹੈਂ ਤੇ ਵੱਡੀ ਖਬਰ ਇਹ ਹੈ ਕਿ ਪੰਜਾਬ ਲਈ, ਪੰਜਾਬ ਵਾਸੀਆਂ ਲਈ ਜਾਂ ਛੋਟੇ ਖੇਤਰ ਦੇ ਪ੍ਰਾਪਰਟੀ ਡੀਲਰਾਂ ਲਈ ਵੀ ਰਾਹਤ ਵਾਲੀ ਖਬਰ ਹੈ ਕਿ ਭਾਈ NOC ਦੀ ਸ਼ਰਤ ਫਿਲਹਾਲ ਹਟ ਗਈ
ਹੂੰ ਤੇ ਦੀਪਕ ਜੀ, ਪੰਚਾਇਤੀ ਚੋਣਾਂ ਸੰਬੰਧੀ ਹੁਣ ਆਮ ਆਦਮੀ ਪਾਰਟੀ ਦੇ MLA ਵੀ ਡੋਰ ਨੌਕਿੰਗ ਲਈ ਦਰ ਦਰ ਜਾਣਗੇ ਪੰਚਾਇਤੀ ਚੋਣਾਂ ਵਾਸਤੇ ਵੋਟਾਂ ਜੁਟਾਉਣ ਲਈ।
ਹੈ। ਦੇਖੋ, ਇਹ ਅਣਐਲਾਨਿਆ ਪ੍ਰਚਾਰ ਹੈ।
ਅੱਛਾ ਜੀ।
ਕੱਲ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਆਪਣੇ ਪਾਰਟੀ ਨਾਲ ਸੰਬੰਧਿਤ ਸਾਰੇ MLA ਸੱਦੇ ਸੀ। 11 MLA ਵੈਸੇ ਨਹੀਂ ਆਏ ਉਹਦੇ ਵਿੱਚ 92 ਚੋਂ।
ਹੂੰ ਹੂੰ
ਸੋ ਉਹ ਸਾਰੇ MLA ਜਦੋਂ ਸੱਦੇ ਸੀ ਤਾਂ ਉਹਨਾਂ ਦੇ ਵਿੱਚ ਫਿਰ ਸਪੀਕਰ ਸਾਹਿਬ ਵੀ ਬੈਠੇ ਸੀ, ਰੋੜੀ ਸਾਹਿਬ ਵੀ ਬੈਠੇ ਸੀ, ਮੰਤਰੀ ਵੀ ਬੈਠੇ ਸੀ, ਹੈ ਨਾ, ਕਿਉਂਕਿ MLA ਤਾਂ ਹੈਗੇ ਨੇ ਨਾ ਪਾਰਟੀ ਦੇ।
ਜੀ।
ਤੇ ਉਸ ਬੈਠਕ 'ਚ ਸੰਦੀਪ ਪਾਠਕ ਵੀ ਸੀ।
ਹੂੰ ਹੂੰ
ਤੇ ਉਹਦੇ ਵਿੱਚ MLA ਨੂੰ ਪੁੱਛਿਆ ਗਿਆ ਵੀ ਦੱਸੋ ਤੁਸੀਂ ਕੀ ਚਾਹੁੰਦੇ ਹੋ, ਪੰਚਾਇਤੀ ਚੋਣਾਂ ਕਿਵੇਂ ਹੋਣ, ਕੀ ਹੋਣ।
ਹੂੰ
ਵੈਸੇ ਅੱਜ ਦੀ ਕੈਬਨਿਟ ਬੈਠਕ ਦੇ ਵਿੱਚ ਪੰਚਾਇਤੀ ਚੋਣਾਂ ਦਾ ਜ਼ਿਕਰ ਨਹੀਂ ਕੀਤਾ, ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਦੇ ਅਮਨ ਅਰੋੜਾ ਤੇ ਹਰਪਾਲ ਚੀਮਾ ਨੇ, ਜਦੋਂ ਕਿ ਹੋ ਨਹੀਂ ਸਕਦਾ ਕੋਈ ਚਰਚਾ ਨਾ ਹੋਈ ਹੋਵੇ, ਹੈ ਨਾ।
ਹੂੰ
ਉਹ ਕਹਿੰਦੇ ਨਹੀਂ ਜੀ ਕੋਈ ਗੱਲ ਨਹੀਂ ਹੈ। ਸੋ ਜਦੋਂ ਇਹ ਸਵਾਲ ਕੱਲ੍ਹ MLA ਨੂੰ ਪੁੱਛਿਆ ਮੁੱਖ ਮੰਤਰੀ ਸਾਹਿਬ ਹੋਰਾਂ ਨੇ, ਤਾਂ MLA ਨੇ ਕਿਹਾ ਜੀ ਕਿ ਇੱਕ ਤਾਂ ਵਾਰਡਬੰਦੀ ਖਤਮ ਕਰੋ ਪਿੰਡਾਂ 'ਚੋਂ।
ਹੂੰ
ਅੱਗੇ ਕੀ ਹੁੰਦਾ ਸੀ ਕਿ ਜਿਵੇਂ ਸਰਪੰਚ ਪੂਰੇ ਪਿੰਡ 'ਚੋਂ ਵੋਟ ਲੈਂਦਾ, ਪੰਚ ਵੀ ਉਵੇਂ ਪੂਰੇ ਪਿੰਡ 'ਚੋਂ ਲੈਂਦਾ ਸੀ, ਜਿੱਥੋਂ ਮਰਜ਼ੀ ਪਵਾ ਲਵੇ।
ਹੂੰ
ਹੁਣ ਪੰਚਾਂ ਦੇ ਵਾਰਡ ਤੈਅ ਹੋ ਗਏ। ਸੋ ਇਸ ਲਈ ਏਰੀਆ ਵਾਈਜ਼ ਫਿਰ ਉਹਦੇ ਨਾਲ ਵੈਸੇ ਮੈਨੂੰ ਲੱਗਦਾ ਕਿ ਪਿੰਡਾਂ ਦੀ ਭਲਾਈ ਲਈ ਖੁੱਲੀ ਬਿਨਾਂ ਵਾਰਡਬੰਦੀ ਤੋਂ ਜ਼ਿਆਦਾ ਚੰਗਾ ਸੀ।
ਹੂੰ
ਪਹਿਲਾਂ ਜਿਹੜਾ ਵੀ ਬੰਦਾ ਪੰਚ ਨਾਲ ਚੋਣ ਲੜਨਾ ਚਾਹੁੰਦਾ ਹੁੰਦਾ ਸੀ ਤਾਂ ਉਹ ਲਗਭਗ ਪੂਰੇ ਪਿੰਡ ਨੂੰ ਸੋਚ ਕੇ ਧਿਆਨ 'ਚ ਰੱਖ ਕੇ ਕੋਈ ਗੱਲ ਕਰਦਾ ਸੀ ਕਿ ਵੀ ਪਤਾ ਨਹੀਂ ਕਿਹੜੇ ਖੁੰਝੇ ਤੋਂ ਵੋਟ ਲੈਣੀ ਪੈ ਜਾਵੇ, ਫਲਾਣੇ ਮੁਹੱਲੇ 'ਚ ਵੀ ਬੰਦੇ ਹੈਗੇ, ਦੋ ਉੱਥੇ ਵੀ ਹੈਗੇ।
ਜੀ।
ਹੁਣ ਅਗਲਾ ਕਹਿੰਦਾ ਆਪਾਂ ਆਪਣੇ 4 ਵਾਰਡ ਤੋਂ ਲੈਣਾ, ਇਹਨਾਂ 20 ਘਰਾਂ ਨੂੰ ਕੁਛ ਰੱਖੋ, ਹੈ ਨਾ।
ਹੂੰ
ਉਹ ਪ੍ਰਕਿਰਿਆ ਬਦਲ ਗਈ। ਮੈਂ ਕਹਿੰਦਾ ਇਹਦੇ ਨਾਲ ਪਿੰਡ ਦਾ ਭਲਾ ਵੀ ਹੋ ਜਾਂਦਾ ਸੀ ਨਾ, ਚਾਹੇ ਉਹ ਸੇਵਾ ਪਾਣੀ ਹੋਵੇ, ਚਾਹੇ ਕਿਸੇ ਨੂੰ ਅਨਾਜ ਪਾਣੀ ਹੋਵੇ, ਚਾਹੇ ਕਿਸੇ ਨੂੰ ਖੇਤ 'ਚੋਂ ਕੋਈ ਦੇਣ ਵਾਲੀ ਗੱਲ ਹੋਵੇ।
ਜੀ ਜੀ ਜੀ।
ਸੋ ਪਰ ਜਦੋਂ MLA ਨੇ ਮੰਗ ਕੀਤੀ ਕਿ ਵਾਰਡਬੰਦੀ ਖਤਮ ਕਰੋ ਜੀ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸੰਵਿਧਾਨ ਦੇ ਵਿੱਚ ਹੁਣ ਇਹ ਤੈਅ ਆ, ਇਹਨੂੰ ਆਪਾਂ ਇਦਾਂ ਨਹੀਂ ਬਦਲ ਸਕਦੇ ਕਿ ਮੈਂ ਹੁਕਮ ਦੇ ਦੇਵਾਂ ਤੇ ਬਦਲ ਹੋ ਜੂਗੀ।
ਹੂੰ
ਹਾਂ, ਜਿਹੜਾ ਪਾਰਟੀ ਦੇ ਚੋਣ ਨਿਸ਼ਾਨ ਵਾਲਾ ਹੈ ਉਹ ਫਾਰਮੂਲਾ ਆਪਾਂ ਖਤਮ ਕਰ ਸਕਦੇ ਹਾਂ ਕਿ ਆਪਾਂ ਉਹਦੇ ਤੇ ਲਿਆਈਏ ਕਿ ਹਾਂ ਪਾਰਟੀ ਚੋਣ ਨਿਸ਼ਾਨ ਤੇ ਨਹੀਂ ਕੋਈ ਲੜੂਗਾ, ਪਿੰਡ ਦੀ ਚੋਣ ਪਿੰਡ ਆਮ ਚੋਣ ਨਿਸ਼ਾਨ ਤੇ। ਵੈਸੇ 90% ਪੰਚਾਇਤੀ ਚੋਣਾਂ ਬਿਨਾਂ ਕਿਸੇ ਚੋਣ ਨਿਸ਼ਾਨ ਤੋਂ ਹੀ ਹੁੰਦੀਆਂ।
ਹੂੰ ਹੂੰ
ਤੇ ਇਹ ਸਭ ਦੇ ਦਰਮਿਆਨ ਮੁੱਖ ਮੰਤਰੀ ਸਾਹਿਬ ਨੇ MLA ਨੂੰ ਫਰਮਾਨ ਸੁਣਾਇਆ ਕਿ ਵੀ ਦੇਖੋ ਤੁਸੀਂ ਪਿੰਡ ਪਿੰਡ ਜਾਓ, ਸੱਥ ਸੱਥ ਜਾਓ, ਚੰਡੀਗੜ੍ਹ ਨਹੀਂ ਬੈਠਣਾ, ਪਿੰਡਾਂ 'ਚ ਜਾਓ, MLA ਤੁਹਾਡੇ ਦੁਆਰ ਯੋਜਨਾ ਸ਼ੁਰੂ ਕਰੀਏ ਆਪਾਂ, ਪਿੰਡਾਂ 'ਚ ਜਾ ਕੇ ਪਿੰਡਾਂ ਦਾ ਹਾਲ ਜਾਣੋ, ਮਸਲੇ ਜਾਣੋ, ਸਥਿਤੀ ਜਾਣੋ। ਇਹ ਸਾਰੀ ਪ੍ਰਕਿਰਿਆ 2.5 ਸਾਲ ਬਾਅਦ ਯਾਦ ਆਈ ਹੈ।
ਜੀ। ਹੂੰ
ਸਰਕਾਰ ਬਣਦਿਆਂ ਹੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿੰਡਾਂ 'ਚੋਂ ਚੱਲੂਗੀ, ਸੱਥਾਂ 'ਚੋਂ ਚੱਲੂਗੀ, ਤੇ ਹੁਣ 2.5 ਸਾਲ ਬਾਅਦ ਕਿਉਂ ਯਾਦ ਆਈ?
ਜੀ।
ਪੰਚਾਇਤੀ ਚੋਣਾਂ ਆ ਗਈਆਂ ਇਸ ਲਈ।
ਹੂੰ
ਇਸ ਲਈ ਇਹਨਾਂ MLAਆਂ ਨੂੰ ਬਕਾਇਦਾ ਤੌਰ ਤੇ ਇੱਥੋਂ ਤੱਕ ਕਿ ਵਿਜੇ ਜੀ ਜਿਹੜੀਆਂ 4 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਨੀ ਚੋਣ ਹੋਣੀ ਹੈ ਨਾ, ਉੱਥੇ ਦੇ ਹਲਕਾ ਇੰਚਾਰਜਾਂ ਨੂੰ ਕਿਹਾ ਕਿ ਵੀ ਹਿਸਾਬ ਕਿਤਾਬ ਲਾ ਕੇ ਦੱਸੋ ਕਿਹੜੇ ਕਿਹੜੇ ਕੰਮ ਹੋਣਾ ਨੇ, ਆਪਾਂ ਫੰਡ ਫੁੰਡ ਜਾਰੀ ਕਰੀਏ।
ਹੂੰ
ਅੱਜ ਦੀ ਕੈਬਨਿਟ ਬੈਠਕ 'ਚ ਫੈਸਲਾ ਲਿਆ ਕਿ ਯੂਥ ਕਲੱਬ ਬਣਾਏ ਜਾਣਗੇ, ਉਹਨਾਂ ਨੂੰ ਫੰਡ ਦਿੱਤੇ ਜਾਣਗੇ ਪਿੰਡਾਂ 'ਚ। ਇਹ ਬਾਦਲਾਂ ਵਾਲਾ ਫਾਰਮੂਲਾ।
ਜੀ।
ਸੋ ਇਸ ਲਈ ਇਹ ਉਸੇ ਫਾਰਮੂਲੇ ਤੇ ਅਨੁਸਾਰ ਅੱਗੇ ਵਧਿਆ ਜਾ ਰਿਹਾ ਤੇ MLA ਨੂੰ ਪਿੰਡਾਂ 'ਚ ਹਦਾਇਤ ਕਰਨ ਦਾ ਮਤਲਬ ਇਹੀ ਹੈ ਕਿ ਪੰਚਾਇਤੀ ਚੋਣਾਂ ਲਈ ਹਿਸਾਬ ਕਿਤਾਬ ਸੈੱਟ ਕਰੋ। ਸੋ MLA ਅਣ ਐਲਾਨੀ ਪੰਚਾਇਤ ਚੋਣ ਲਈ ਵੋਟਾਂ ਮੰਗਣ ਦੇ ਹਵਾਲੇ ਨਾਲ ਪਿੰਡ ਪਿੰਡ ਜਾਣਗੇ, ਦਰ ਦਰ ਜਾਣਗੇ।
ਹੂੰ ਦੀਪਕ ਜੀ, ਇੱਕ ਨਵੀਂ ਰਿਪੋਰਟ ਆਈ ਹੈ ਵੀ ਜਿਹੜੇ ਲੋਕ ਲੂਣ ਤੇ ਖੰਡ ਖਾਂਦੇ ਨੇ ਉਹ ਪਲਾਸਟਿਕ ਵੀ ਖਾ ਰਹੇ ਨੇ ਨਾਲ। ਸੋ ਦੂਸ਼ਿਤ ਭੋਜਨ ਬਾਰੇ ਦੇਖੋ ਕਈ ਰਿਪੋਰਟਾਂ ਸਮੇਂ-ਸਮੇਂ ਸਿਰ ਆਉਂਦੀਆਂ ਰਹਿੰਦੀਆਂ ਨੇ। ਲੂਣ ਤੇ ਖੰਡ ਦੇ ਵਿੱਚ ਹੁਣ ਪਲਾਸਟਿਕ ਕਿਵੇਂ ਰਲਦਾ ਪਿਆ ਜੀ?
ਤਾਜ਼ਾ ਸਰਵੇ ਰਿਪੋਰਟ ਹੁਣ ਜਨਤਕ ਹੋ ਰਹੀ ਹੈ ਇੱਕ ਵੱਖਰੇ ਪਹਿਲੂ ਤੋਂ।
ਹੂੰ ਹੂੰ
ਤੇ ਇਹ ਸਰਵੇ ਰਿਪੋਰਟ ਇਹ ਕਹਿੰਦੀ ਹੈ ਕਿ ਭਾਰਤ ਦੇ ਵਿੱਚ ਜਿਹੜੀ ਮਰਜ਼ੀ ਕੰਪਨੀ ਦਾ, ਜਿਹੜੀ ਮਰਜ਼ੀ ਕਿਸਮ ਦਾ ਲੂਣ ਵਿਕਦਾ, ਤਾਂ ਉਸ ਲੂਣ ਦੇ ਵਿੱਚ ਮਾਈਕਰੋ ਪਲਾਸਟਿਕ ਦੇ ਕਣ ਨੇ।
ਹੂੰ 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 ਹੂੰ
ਭਾਰਤ ਦੇ ਵਿੱਚ ਚਾਹੇ ਖੁੱਲੀ ਚੀਨੀ ਵਿਕਦੀ ਹੈ, ਚਾਹੇ ਥੈਲੇ ਵਾਲੀ ਵਿਕਦੀ ਹੈ, ਚਾਹੇ ਬੋਰੀ ਵਾਲੀ ਵਿਕਦੀ ਹੈ, ਚਾਹੇ ਬ੍ਰਾਂਡ ਦੀ ਕਿਸੇ ਦੀ ਮੋਹਰ ਲੱਗ ਕੇ ਵਿਕਦੀ ਹੈ, ਹਰ ਚੀਨੀ 'ਚ ਮਾਈਕਰੋ ਪਲਾਸਟਿਕ ਦੇ ਕਣ ਨੇ।
ਹੂੰ ਹੂੰ
ਰਿਪੋਰਟ ਕਹਿ ਰਹੀ ਆ, ਇਹ ਬਕਾਇਦਾ micro plastic in salt and sugar study ਕੀਤੀ ਆ, ਟੈਕਸਸ ਲਿੰਕ ਨਾਂ ਦੇ ਇੱਕ ਸੰਗਠਨ ਨੇ ਕਰਾਈ ਆ।
ਜੀ।
ਤੇ ਉਹ ਕਹਿੰਦੇ ਅਸੀਂ ਭਾਰਤ 'ਚ ਵਿਕਣ ਵਾਲੇ ਹਰ ਬ੍ਰਾਂਡ ਦੇ ਲਗਭਗ, ਹੈ ਨਾ, ਲੂਣ ਵੀ ਖਰੀਦਿਆ ਤੇ ਚੀਨੀ ਵੀ ਖਰੀਦੀ।
ਹੂੰ ਹੂੰ ਹੂੰ
ਤੇ ਉਹਦੀ ਜਦੋਂ ਜਾਂਚ ਕੀਤੀ ਤਾਂ 1 ਕਿਲੋ ਲੂਣ ਦੇ ਵਿੱਚ ਘੱਟੋ ਮਾਈਕਰੋ ਪਲਾਸਟਿਕ ਦੇ 90 ਤੱਕ ਟੁਕੜੇ ਨੇ ਵੱਧ ਤੋਂ ਵੱਧ।
ਹੂੰ ਹੂੰ
ਇਸੇ ਤਰ੍ਹਾਂ 1 ਕਿਲੋ ਚੀਨੀ ਦੇ ਵਿੱਚ 68 ਤੱਕ ਟੁਕੜੇ ਨੇ ਵੱਧ ਤੋਂ ਵੱਧ ਮਾਈਕਰੋ ਪਲਾਸਟਿਕ ਦੇ।
ਜੀ।
ਹੁਣ ਇਹ ਰਿਪੋਰਟ ਅੱਜ ਜਨਤਕ ਹੋ ਰਹੀ ਹੈ। ਮੇਰੇ ਫੇਸਬੁੱਕ ਪੇਜ ਤੇ ਵਿਜੇ ਜੀ 9 ਜੂਨ 2023 ਨੂੰ ਇੱਕ ਪੂਰੀ ਰਿਪੋਰਟ ਹੈ ਘੱਟੋ ਘੱਟ 15-17 ਮਿੰਟ ਦੀ, ਜਿਹਦਾ ਸਿਰਲੇਖ ਇਹੀ ਹੈ ਕਿ ਤੁਹਾਡੀ ਲੂਣ ਵਿੱਚ ਪਲਾਸਟਿਕ ਹੈ।
ਹੂੰ ਹੂੰ ਹੂੰ
ਜੇ ਤੁਸੀਂ ਮਤਲਬ ਜੇ ਤੁਸੀਂ ਮੱਛੀ ਖਾਂਦੇ ਹੋ, ਮੱਛੀ ਪਲਾਸਟਿਕ ਖਾਂਦੀ ਹੈ ਤੇ ਮੱਛੀ ਨੂੰ ਤੁਸੀਂ ਖਾਂਦੇ ਹੋ। ਇਹ ਰਿਪੋਰਟ ਪਈ ਹੈ ਉੱਥੇ।
ਹੂੰ
ਉਹ ਰਿਪੋਰਟ ਇਸ ਗੱਲ ਨੂੰ ਦਮ ਭਰ ਰਹੀ ਹੈ ਕਿ ਜਦੋਂ ਇੱਕ ਗੇਂਦ ਦੇ ਉੱਤੇ, ਪਲਾਸਟਿਕ ਦੀ ਗੇਂਦ ਤੇ ਬੱਲਾ ਵੀ ਵੱਜਦਾ ਨਾ, ਤਾਂ ਉਹਦੇ ਸੈਂਕੜੇ ਪਲਾਸਟਿਕ ਦੇ ਕਣ ਹਵਾ 'ਚ ਫੈਲਦੇ ਨੇ।
ਹਾਂਜੀ, ਹੂੰ
ਪਰ ਭਾਰਤੀ ਵਿਅਕਤੀ ਅੱਜ ਦੀ ਤਰੀਕ 'ਚ ਹਰ ਇੱਕ ਨਾਗਰਿਕ ਭਾਰਤ ਦਾ ਸਾਲ ਦੇ ਵਿੱਚ 20 ਕਿਲੋ ਪਲਾਸਟਿਕ ਵਰਤ ਕੇ ਬਾਹਰ ਸੁੱਟਦਾ।
ਹੂੰ ਹੂੰ
ਤੇ ਉਹ ਜਾਣੀ ਕਿੱਥੇ ਹੈ? ਮਤਲਬ ਜੇ ਤੁਸੀਂ ਇੱਥੋਂ ਅੰਦਾਜ਼ਾ ਲਾਓ, 1.5 ਕਰੋੜ ਟਨ ਪਲਾਸਟਿਕ ਦੀ ਵਰਤੋਂ ਹੋ ਰਹੀ ਹੈ ਸਾਲਾਨਾ, ਤੇ 1.5 ਕਰੋੜ ਟਨ ਪਲਾਸਟਿਕ ਦੀ ਵਰਤੋਂ ਦੇ ਵਿੱਚੋਂ 34 ਲੱਖ ਟਨ ਪਲਾਸਟਿਕ ਹੈ ਜਿਹੜੀ ਰੀਸਾਈਕਲ ਹੁੰਦੀ ਹੈ।
ਜੀ। ਹੂੰ ਹੂੰ
ਤੇ ਜੇ 34 ਲੱਖ ਹੋਈ 1.5 ਕਰੋੜ ਟਨ ਚੋਂ ਸਿਰਫ 34 ਲੱਖ, ਤਾਂ ਬਾਕੀ ਸਾਰੀ ਕਿੱਥੇ ਗਈ?
ਜੀ।
ਹੁਣ ਉਸੇ ਰਿਪੋਰਟ ਦੇ ਵਿੱਚ ਮੈਂ ਜਾਣਕਾਰੀ ਸਾਂਝੀ ਕਰ ਰਿਹਾ ਕਿ ਹਰ 1 ਮਿੰਟ ਦੇ ਵਿੱਚ ਇੱਕ ਪਲਾਸਟਿਕ ਦਾ ਭਰਿਆ ਕੂੜੇ ਦਾ ਟਰੱਕ ਸਮੁੰਦਰ 'ਚ ਡਿੱਗਦਾ।
ਹੂੰ ਹੂੰ
ਹਰ 1 ਮਿੰਟ 'ਚ ਆਪਣੇ ਕਿੰਨੇ ਡਿੱਗ ਗਏ ਹੋਣੇ ਹਿਸਾਬ ਲਾ ਲਓ।
ਜੀ।
ਤੇ ਇੰਨਾ ਪਲਾਸਟਿਕ ਇਕੱਠਾ ਹੋ ਚੁੱਕਿਆ ਹੈ ਕਿ ਉਸ ਪਲਾਸਟਿਕ ਨਾਲ ਤੁਸੀਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਵਾਰ ਨਹੀਂ, ਪੰਜ ਵਾਰ ਪੂਰੀ ਧਰਤੀ ਨੂੰ ਲਪੇਟ ਸਕਦੇ ਹੋ।
ਹੂੰ ਜੀ।
ਤੇ ਉਹ ਪਲਾਸਟਿਕ 400 ਸਾਲ ਤੋਂ ਲੈ ਕੇ 1000 ਸਾਲ ਲੱਗਦੇ ਉਹਨੂੰ ਗਲਣ ਨੂੰ।
ਜੀ ਜੀ।
ਮਤਲਬ ਜਿਹੜੇ ਬੱਚਿਆਂ ਦੇ ਡਾਈਪਰ ਲਾਉਂਦੇ ਆ ਨਾ, ਉਹ 900 ਸਾਲ ਚ ਗਲਦਾ।
ਹੂੰ ਹੂੰ ਜੀ।
ਤੇ ਫਿਰ ਉਹ ਕਿੱਥੇ ਜਾਊਗਾ?
ਹਾਂਜੀ।
ਜੇ ਸਮੁੰਦਰ ਦੇ ਵਿੱਚੋਂ ਆ ਰਿਹਾ ਹੈ, ਹੈਨਾ, ਜੇ ਉਹ ਖੇਤਾਂ 'ਚ ਆ ਰਿਹਾ, ਮਤਲਬ ਰੂੜੀ ਵਾਲੀ ਖਾਦ ਵੀ ਜਿਹੜੀ ਹੁਣ ਖੇਤਾਂ 'ਚ ਪਾਈ ਜਾਂਦੀ ਆ, ਖਾਦ ਮਿੱਟੀ 'ਚ ਰਲ ਜਾਂਦੀ ਆ ਤੇ ਉੱਪਰ ਲਿਫਾਫੇ ਦਿਖ ਜਾਂਦੇ ਨੇ ਖੇਤਾਂ 'ਚ ਪਏ।
ਹੂੰ ਜੀ ਜੀ।
ਤੇ ਇਸ ਲਈ ਪਲਾਸਟਿਕ ਇਸ ਕਦਰ ਅਸੀਂ ਖਾ ਰਹੇ ਹਾਂ ਤੇ ਜਿਹਦਾ ਨਤੀਜਾ ਬਿਮਾਰੀਆਂ ਨੇ। ਤੇ ਤਾਜ਼ਾ ਰਿਪੋਰਟ ਤੇ 9 ਜੂਨ 2023 ਦੀ ਉਹ ਰਿਪੋਰਟ ਇਸ ਗੱਲ ਦਾ ਆਧਾਰ ਹੈ ਕਿ ਅਸੀਂ ਹੁਣ ਚਾਹੇ ਚੀਨੀ ਖਾਈਏ ਚਾਹੇ ਲੂਣ ਖਾਈਏ, ਉਹਦੇ ਵਿੱਚ ਪਲਾਸਟਿਕ ਸਾਡੇ ਨਾਲ ਅੰਦਰ ਜਾ ਰਹੀ ਹੈ। ਤੇ ਇਹ ਤੋਂ ਬਚਣ ਦਾ ਕੋਈ ਹੱਲ ਕੀ ਸਰਕਾਰਾਂ, ਕੀ ਸੰਗਠਨ, ਕੀ ਅਸੀਂ ਖੁਦ ਕੋਈ ਕਰ ਸਕਦੇ ਹਾਂ?
ਹੂੰ
ਇਹਦੇ ਬਾਰੇ ਸੋਚਣ ਦੀ ਲੋੜ ਹੈ।
ਜੀ।